ਸੁਨਾਮ ਦੇ ਸੀਤਾਸਰ ਧਾਮ ਵਿੱਚ ਅੱਜ ਮਹਾਸ਼ਿਵਰਾਤਰੀ ਦਾ ਉਤਸਵ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੌਕੇ ਮੰਦਿਰ ਦੇ ਪ੍ਰਧਾਨ ਅਤੇ ਅਹੁਦੇਦਾਰਾਂ ਨਾਲ ਤੁਹਾਨੂੰ ਰੂਬਰੂ ਗੱਲਬਾਤ ਕਰਵਾਈਏ ਅਤੇ ਉੱਥੋਂ ਦੇ ਤੁਹਾਨੂੰ ਕੁਝ ਝਲਕੀਆਂ ਦਿਖਾਈਏ।
ਓ ਲੀਲਾ ਹੈ ਨਿਆਰੀ, ਤੇਰੀ ਮਹਿਮਾ ਹੈ ਪਿਆਰੀ। ਤੇਰੀ ਮਹਿਮਾ ਹੈ ਨਿਆਰੀ। ਓ ਬੈਲ ਵਾਲੇ, ਓ ਬੈਲ ਵਾਲੇ ਬਾਬਾ, ਤੇਰੀ ਲੀਲਾ ਹੈ ਨਿਆਰੀ। ਬੈਲ ਵਾਲੇ ਬਾਬਾ, ਤੇਰੀ ਲੀਲਾ ਹੈ ਨਿਆਰੀ। ਜੈ ਹੋ ਭੋਲੇ ਭੰਡਾਰੀ, ਜੈ ਹੋ ਭੋਲੇ ਭੰਡਾਰੀ, ਜੈ ਹੋ ਭੋਲੇ ਭੰਡਾਰੀ, ਜੈ ਹੋ ਭੋਲੇ ਭੰਡਾਰੀ। ਓ ਜੈ ਹੋ ਭੋਲੇ ਭੰਡਾਰੀ, ਜੈ ਹੋ ਭੋਲੇ ਭੰਡਾਰੀ।
ਬੋਲ ਸ਼ੰਕਰ ਭਗਵਾਨ ਕੀ ਜੈ। ਸ਼੍ਰੀ ਨੀਲਕੰਠੇਸ਼ਵਰ ਰਾਮ ਮੰਦਰ, ਸੀਤਾਸਰ ਮੰਦਰ, ਸਾਰੇ ਜਿੰਨੇ ਵੀ ਭਗਤ ਆ ਰਹੇ ਨੇ, ਉਹਨਾਂ ਦਾ ਬਹੁਤ ਜ਼ਿਆਦਾ ਸਵਾਗਤ ਕਰਦੀ ਹੈ। ਭੋਲਾ ਸ਼ੰਕਰ ਉਹਨਾਂ ਨੂੰ ਜਿਹੜੀ ਮੁਰਾਦ ਲੈ ਕੇ ਆਉਂਦੇ ਨੇ, ਉਹ ਪੂਰੀ ਕਰੇ, ਅਸ਼ੀਰਵਾਦ ਦੇਣ। ਇਹ ਮੰਦਰ ਪ੍ਰਾਚੀਨ ਮੰਦਰ ਹੈ ਜੀ। ਇਸ ਕਰਕੇ ਇੱਥੇ ਸੁਨਾਮ, ਸੰਗਰੂਰ, ਲਵੇ ਲਵੇ ਸਾਰੀਆਂ ਜਗ੍ਹਾ ਤੋਂ ਮੱਥਾ ਟੇਕਣ ਆਉਂਦੇ ਨੇ। ਇੱਕ ਲੱਖ ਘੱਟੋ ਘੱਟ ਬੰਦਾ ਉਰੇ ਮੱਥਾ ਟੇਕਣ ਆਉਂਦਾ ਜੀ। ਇਸ ਕਰਕੇ ਸਾਨੂੰ ਇਹੀ ਬੇਨਤੀ ਹੈ, ਭੋਲਾ ਸ਼ੰਕਰ ਸਭ ਦੀ ਮਨੋਕਾਮਨਾ ਪੂਰੀ ਕਰੇ ਜੀ।
पचास हजार गुप्तदान, महाकल्याण सुखी रखे।
ਨਮः ਸ਼ਿਵਾय ਸਵਾਹਾ। ਓਮ ਨਮः ਸ਼ਿਵਾय ਸਵਾਹਾ।
भगवान भोलेनाथ के भंडारे के लिए दान दे रहे हैं। भगवान भोलेनाथ इनकी हर मनोकामना पूरी करे। भगवान भोलेनाथ इनके घर में रिद्धि सिद्धि का वादा करें। बोले शंकर भगवान।
ਅੱਜ ਇਕਵੰਜਵਾਂ ਮਹਾਸ਼ਿਵਰਾਤਰੀ ਮੇਲੇ ਤੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਬਹੁਤ-ਬਹੁਤ ਵਧਾਈਆਂ। ਸੀਤਾਸਰ ਧਾਮ ਵਿਖੇ ਜਿਹੜਾ ਇਕਵੰਜਵਾਂ ਸ਼ਿਵਰਾਤਰੀ ਮੇਲਾ ਜਿਹੜਾ ਹੈਗਾ, ਬੜੀ ਧੂਮਧਾਮ ਨਾਲ, ਬੜੀ ਸ਼ਰਧਾ ਨਾਲ, ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਜਿਹੜਾ ਹੈਗਾ ਬਹੁਤ ਉਤਸ਼ਾਹ ਲੋਕਾਂ ਦੇ ਵਿੱਚ ਜਿਹੜਾ ਹੈਗਾ ਅੱਜ ਇਸ ਅ, ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਹੈਗਾ। ਸਵੇਰ ਤੋਂ ਹੀ ਪੂਰੀ ਭੀੜ ਜਿਹੜੀ ਹੈਗੀ ਸੀਤਾਸਰ ਧਾਮ ਵਿਖੇ ਲੱਗੀ ਹੋਈ ਹੈ। ਸ਼ਾਮ ਨੂੰ ਜਿਹੜੇ ਨੇ ਅੱਜ ਚਾਰੇ ਪਹਿਰ ਦੇ ਪੂਜਨ, ਸ਼ਾਮ ਨੂੰ ਸੱਤ ਵਜੇ, ਰਾਤ ਨੂੰ ਗਿਆਰਾਂ ਵਜੇ, ਦੋ ਵਜੇ ਤੇ ਸਵੇਰੇ ਚਾਰ ਵਜੇ ਸ਼ਿਵ ਮਹਾਪੁਰਾਣ ਦੇ ਜਿਹੜੇ ਅ, ਸ਼ਿਵਰਾਤਰੀ ਦੇ ਪੂਜਨ ਹੋਣਗੇ। ਸਵੇਰੇ ਹਵਨ ਜਗ ਹੋਊਗਾ, ਉਸ ਤੋਂ ਉਪਰੰਤ ਕਥਾ ਤੇ ਭੰਡਾਰੇ ਵਰਤੇ ਜਾਣਗੇ।
की जय। सभी प्रभु प्रेमियों से निवेदन है कि भगवान भोलेनाथ का आशीर्वाद लेके भगवान भोलेनाथ के
ਭਗਵਾਨ ਸ਼ਿਵ ਦਾ ਇਹ ਮਹਾਪਰਵ ਜੋ ਸ਼ਿਵਰਾਤਰੀ, ਵੈਸੇ ਤਾਂ ਯੁਗਾ ਯੁਗਾਂਤਰਾਂ ਤੋਂ ਮਨਾਇਆ ਜਾ ਰਿਹਾ ਪਰਵ ਹੈ ਭਗਵਾਨ ਦਾ,
ਆਪਾਂ ਸੀਤਾਸਰ ਧਾਮ ਤੇ ਇਕਵੰਜਵੀਂ ਸ਼ਿਵਰਾਤਰੀ ਮਹਾਮੇਲਾ ਮਨਾ ਰਹੇ ਹਾਂ। ਉਹਦੇ ਉਪਲਕਸ਼ ਦੇ ਵਿੱਚ ਸਮਸਤ ਦੇਸ਼ ਵਾਸੀਆਂ ਨੂੰ, ਪ੍ਰਦੇਸ਼ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਤੇ ਤ੍ਰੇਤਾ ਯੁੱਗ ਦਾ ਇਹ ਤੀਰਥ ਸਥਾਨ ਸੀਤਾਸਰ ਧਾਮ ਹੈ, ਜਿੱਥੇ ਸਾਕਸ਼ਾਤ ਸ਼੍ਰੀ ਨੀਲਕੰਠੇਸ਼ਵਰ ਮਹਾਦੇਵ ਬਿਰਾਜਮਾਨ ਨੇ। ਕਿਰਪਾ ਸਦਕਾ ਅਸੀਂ ਪਰਵ ਇਹ ਮਨਾ ਰਹੇ ਹਾਂ, ਇਹਨਾਂ ਦਾ ਹੀ ਪਰਵ ਹੈ ਤੇ ਸਾਰੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਅੱਜ ਕੱਲ ਪਰਸੋਂ ਪਰ ਤੇਰਾਂ ਤਰੀਕ ਨੂੰ ਬਹੁਤ ਵੱਡੀ ਭਵਿਆ ਸ਼ੋਭਾ ਯਾਤਰਾ ਨਿਕਲੀ। ਅੱਜ ਜਲ ਯਾਤਰਾ ਜੀ, ਜੋ ਇੱਕ ਹਜ਼ਾਰ ਅੱਠ ਕੰਨਿਆਵਾਂ ਕੱਢਦੀਆਂ ਨੇ, ਉਹ ਅਹ, ਯਾ- ਯਾਤਰਾ ਚੱਲ ਰਹੀ ਹੈ। ਯੱਗ ਹੋਣਗੇ, ਪੂਜਨ ਹੋਣਗੇ ਤੇ ਸਵੇਰੇ ਕੱਲ ਨੂੰ ਪੂਰਨ ਆਹੂਤੀ ਹੋਊਗੀ। ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ।
ਪਤੀ ਮਹਾਦੇਵ ਕੀ ਜੈ। ਸ਼ਿਵਰਾਤਰੀ ਦੇ ਪਾਵਨ ਮੌਕੇ ਤੇ ਪੂਰੇ ਸੁਨਾਮ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਇਹਦੇ ਹਰ ਵਾਰ ਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਕਰਕੇ ਸਾਰੇ ਸੁਨਾਮ ਵਾਸੀਆਂ ਨੂੰ ਅਰਦਾਸ ਹੈ ਕਿ ਇੱਧਰ ਹੁੰਮ ਹੁਮਾ ਕੇ ਪਹੁੰਚੋ ਤੇ ਮੰਦਿਰ ਦਾ ਮਾਣ ਵਧਾਓ। ਸਭ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ।
ਸ਼ਿਵਰਾਤਰੀ ਦੇ ਇਸ ਮੌਕੇ ਤੇ ਸੀਤਾਸਰ ਮੰਦਿਰ ਦੇ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਇਕਵੰਜਾ ਸਾਲਾਂ ਤੋਂ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਬਹੁਤ ਲੱਖਾਂ ਕਰ- ਲੋਕ ਇੱਥੇ ਬੜੀ ਗਿਣਤੀ ਦੇ ਵਿੱਚ ਇਕੱਠੇ ਹੁੰਦੇ ਨੇ ਤੇ ਇਸ ਸ਼ਿਵਰਾਤਰੀ ਦੇ ਮੌਕੇ ਦੇ ਉੱਤੇ ਅੱਛਾ ਆਨੰਦ ਲੈਂਦੇ ਨੇ। ਬਹੁਤ ਸਾਰੀਆਂ ਇੱਥੇ ਕੀ ਲੱਗੀਆਂ ਜਾਂਦੀਆਂ ਨੇ, ਸਟਾਲਸ ਲਗਾਈਆਂ ਜਾਂਦੀਆਂ ਨੇ ਤੇ ਲੋਕ ਬੜੀ ਧੂਮਧਾਮ ਨਾਲ ਸ਼ਿਵਰਾਤਰੀ ਦਾ ਤਿਉਹਾਰ ਇੱਥੇ ਮਨਾਇਆ ਜਾਂਦਾ ਹੈ ਔਰ ਹਰ ਵਿਅਕਤੀ ਦੀ ਇੱਥੇ ਮਨੋਕਾਮਨਾ ਭੋਲੇਨਾਥ ਤੇ ਜਲ ਚੜਾ ਕੇ ਪੂਰੀ ਹੁੰਦੀ ਹੈ।